ਸਭ ਤੋਂ ਪਹਿਲਾਂ ਹੀ ਮੈਂ ਸਤਿਕਾਰਯੋਗ CM ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਅੱਜ ਮੈਨੂੰ ਇਹ ਨੌਕਰੀ ਮਿਲੀ ਹੈ, ਡ੍ਰੀਮ ਜੌਬ ਸੀ ਮੇਰੇ ਲਈ। ਤੇ ਇਹ ਬਹੁਤ ਵੱਡਾ, ਮਤਲਬ ਤੁਹਾਡੀ ਸਰਕਾਰ ਕਰਕੇ ਇਹ ਉਪਰਾਲਾ ਜਿਹੜਾ ਤੁਹਾਡਾ, ਅੱਜ ਮੈਨੂੰ ਇੱਥੇ ਨੌਕਰੀ ਮਿਲੀ ਹੈ ਤੇ ਮੈਨੂੰ ਹੀ ਨਹੀਂ, ਮੇਰੇ ਭਰਾ ਨੂੰ ਵੀ ਤੁਹਾਡੇ ਕਰਕੇ ਹੀ ਮਿਲੀ ਹੈ, ਤੁਹਾਡੀ ਸਰਕਾਰ 'ਚ ਹੀ ਨੌਕਰੀ ਮਿਲੀ ਹੈ।
ਜ਼ੋਰਦਾਰ ਤਾੜੀਆਂ ਹੋ ਜਾਣ, ਇੱਕ ਘਰ 'ਚ ਦੋ ਨੌਕਰੀਆਂ।
ਬਹੁਤ ਸਾਲ ਇਹ ਮਤਲਬ ਬਹੁਤ ਟਾਈਮ ਬਾਅਦ ਇਹ ਮੌਕਾ ਮੇਰੇ ਮਾਪਿਆਂ ਨੇ ਦੇਖਿਆ ਤੇ ਉਹਨਾਂ ਦੀ ਮਤਲਬ ਕਿ ਬਜ਼ੁਰਗੀ 'ਚ ਹੁਣ ਉਹਨਾਂ ਦੀ ਮਤਲਬ ਆਖਰੀ ਟਾਈਮ ਤੇ ਉਹਨਾਂ ਨੂੰ ਉਹ ਪ੍ਰੋਬਲਮ ਨਾ ਆਊਗੀ ਵੀ ਉਹਨਾਂ ਦਾ ਬੇਟਾ ਵੀ ਨੌਕਰੀ ਲੱਗ ਗਿਆ ਤੇ ਉਹਨਾਂ ਦੀ ਧੀ ਵੀ। ਹਾਂਜੀ, ਤੇ ਇਹਦੇ ਲਈ ਇੱਕ ਤੁਸੀਂ ਬਹੁਤ ਵੱਡੇ ਭਰਾ ਦਾ ਫਰਜ਼ ਨਿਭਾਇਆ ਹੈ ਤੇ ਮੈਂ ਇੱਥੇ ਹੁਣ ਤੁਸੀਂ ਮਤਲਬ ਤੁਹਾਡੇ ਕਰਕੇ ਇਹ ਇਦਾਂ ਉਹ ਕੀਤਾ ਤੇ ਮੈਂ ਤੁਹਾਡੇ, ਜੇ ਤੁਹਾਡੀ ਇਜਾਜ਼ਤ ਹੋਏ ਤਾਂ ਮੈਂ ਤੁਹਾਡੇ ਰੱਖੜੀ ਬੰਨ੍ਹਣਾ ਚਾਹੁੰਦੀ ਹਾਂ।
ਜ਼ੋਰਦਾਰ ਤਾੜੀਆਂ ਹੋ ਜਾਣ ਰੱਖੜੀ ਦੇ ਤਿਉਹਾਰ ਦੇ ਉੱਤੇ। ਇਹ ਪਵਿੱਤਰ ਰਸਮ ਜਿਹੜਾ ਕਿ ਵੱਡੇ ਵੀਰ ਦੇ ਗੁੱਟ ਤੇ ਰੱਖੜੀ ਸਜਾ ਕੇ ਇੱਕ ਵਚਨਬੱਧਤਾ ਦਾ ਪ੍ਰਤੀਕ ਹੈ ਰੱਖੜੀ, ਇੱਕ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ ਹੈ। ਮੋਹ ਦੀ ਤੰਦ ਬੀਬਾ ਨਵਦੀਪ ਨੇ ਮਾਨ ਸਾਹਿਬ ਦੇ ਗੁੱਟ ਤੇ ਰੱਖੜੀ ਸਜਾਈ ਹੈ ਤੇ ਮਾਨ ਸਾਹਿਬ ਨੇ ਵੀ ਆਪਣੇ ਵੱਡੇ ਭਰਾ ਹੋਣ ਦਾ ਫਰਜ਼ ਨਿਭਾਇਆ ਹੈ।
ਸਭ ਤੋਂ ਪਹਿਲਾਂ ਹੀ ਮੈਂ ਸਤਿਕਾਰਯੋਗ CM ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਅੱਜ ਮੈਨੂੰ ਇਹ ਨੌਕਰੀ ਮਿਲੀ ਹੈ, ਡ੍ਰੀਮ ਜੌਬ ਸੀ ਮੇਰੇ ਲਈ। ਤੇ ਇਹ ਬਹੁਤ ਵੱਡਾ ਮਤਲਬ ਤੁਹਾਡੀ ਸਰਕਾਰ ਕਰਕੇ ਇਹ ਉਪਰਾਲਾ ਜਿਹੜਾ ਤੁਹਾਡਾ, ਅੱਜ ਮੈਨੂੰ ਇੱਥੇ ਨੌਕਰੀ ਮਿਲੀ ਹੈ ਤੇ ਮੈਨੂੰ ਹੀ ਨਹੀਂ, ਮੇਰੇ ਭਰਾ ਨੂੰ ਵੀ ਤੁਹਾਡੇ ਕਰਕੇ ਹੀ ਮਿਲੀ ਹੈ, ਤੁਹਾਡੀ ਸਰਕਾਰ 'ਚ ਹੀ ਨੌਕਰੀ ਮਿਲੀ ਹੈ।
ਜ਼ੋਰਦਾਰ ਤਾੜੀਆਂ ਹੋ ਜਾਣ, ਇੱਕ ਘਰ 'ਚ ਦੋ ਨੌਕਰੀਆਂ।
ਬਹੁਤ ਸਾਲ ਇਹ ਮਤਲਬ ਬਹੁਤ ਟਾਈਮ ਬਾਅਦ ਇਹ ਮੌਕਾ ਮੇਰੇ ਮਾਪਿਆਂ ਨੇ ਦੇਖਿਆ ਤੇ ਉਹਨਾਂ ਦੀ ਮਤਲਬ ਕਿ ਬਜ਼ੁਰਗੀ 'ਚ ਹੁਣ ਉਹਨਾਂ ਦੀ ਮਤਲਬ ਆਖਰੀ ਟਾਈਮ ਤੇ ਉਹਨਾਂ ਨੂੰ ਉਹ ਪ੍ਰੋਬਲਮ ਨਾ ਆਊਗੀ ਵੀ ਉਹਨਾਂ ਦਾ ਬੇਟਾ ਵੀ ਨੌਕਰੀ ਲੱਗ ਗਿਆ ਤੇ ਉਹਨਾਂ ਦੀ ਧੀ ਵੀ। ਹਾਂਜੀ, ਤੇ ਇਹਦੇ ਲਈ ਇੱਕ ਤੁਸੀਂ ਬਹੁਤ ਵੱਡੇ ਭਰਾ ਦਾ ਫਰਜ਼ ਨਿਭਾਇਆ ਹੈ ਤੇ ਮੈਂ ਇੱਥੇ ਹੁਣ ਤੁਸੀਂ ਮਤਲਬ ਤੁਹਾਡੇ ਕਰਕੇ ਇਹ ਇਦਾਂ ਉਹ ਕੀਤਾ ਤੇ ਮੈਂ ਤੁਹਾਡੇ, ਜੇ ਤੁਹਾਡੀ ਇਜਾਜ਼ਤ ਹੋਏ ਤਾਂ ਮੈਂ ਤੁਹਾਡੇ ਰੱਖੜੀ ਬੰਨ੍ਹਣਾ ਚਾਹੁੰਦੀ ਹਾਂ।
ਜ਼ੋਰਦਾਰ ਤਾੜੀਆਂ ਹੋ ਜਾਣ ਰੱਖੜੀ ਦੇ ਤਿਉਹਾਰ ਦੇ ਉੱਤੇ। ਇਹ ਪਵਿੱਤਰ ਰਸਮ ਜਿਹੜਾ ਕਿ ਵੱਡੇ ਵੀਰ ਦੇ ਗੁੱਟ ਤੇ ਰੱਖੜੀ ਸਜਾ ਕੇ ਇੱਕ ਵਚਨਬੱਧਤਾ ਦਾ ਪ੍ਰਤੀਕ ਹੈ ਰੱਖੜੀ, ਇੱਕ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ ਹੈ। ਮੋਹ ਦੀ ਤੰਦ ਬੀਬਾ ਨਵਦੀਪ ਨੇ ਮਾਨ ਸਾਹਿਬ ਦੇ ਗੁੱਟ ਤੇ ਰੱਖੜੀ ਸਜਾਈ ਹੈ ਤੇ ਮਾਨ ਸਾਹਿਬ ਨੇ ਵੀ ਆਪਣੇ ਵੱਡੇ ਭਰਾ ਹੋਣ ਦਾ ਫਰਜ਼ ਨਿਭਾਇਆ ਹੈ।
ਸਭ ਤੋਂ ਪਹਿਲਾਂ ਹੀ ਮੈਂ ਸਤਿਕਾਰਯੋਗ CM ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਅੱਜ ਮੈਨੂੰ ਇਹ ਨੌਕਰੀ ਮਿਲੀ ਹੈ, ਡ੍ਰੀਮ ਜੌਬ ਸੀ ਮੇਰੇ ਲਈ। ਤੇ ਇਹ ਬਹੁਤ ਵੱਡਾ ਮਤਲਬ ਤੁਹਾਡੀ ਸਰਕਾਰ ਕਰਕੇ ਇਹ ਉਪਰਾਲਾ ਜਿਹੜਾ ਤੁਹਾਡਾ, ਅੱਜ ਮੈਨੂੰ ਇੱਥੇ ਨੌਕਰੀ ਮਿਲੀ ਹੈ ਤੇ ਮੈਨੂੰ ਹੀ ਨਹੀਂ, ਮੇਰੇ ਭਰਾ ਨੂੰ ਵੀ ਤੁਹਾਡੇ ਕਰਕੇ ਹੀ ਮਿਲੀ ਹੈ, ਤੁਹਾਡੀ ਸਰਕਾਰ 'ਚ ਹੀ ਨੌਕਰੀ ਮਿਲੀ ਹੈ।
ਜ਼ੋਰਦਾਰ ਤਾੜੀਆਂ ਹੋ ਜਾਣ, ਇੱਕ ਘਰ 'ਚ ਦੋ ਨੌਕਰੀਆਂ।
ਬਹੁਤ ਸਾਲ ਇਹ ਮਤਲਬ ਬਹੁਤ ਟਾਈਮ ਬਾਅਦ ਇਹ ਮੌਕਾ ਮੇਰੇ ਮਾਪਿਆਂ ਨੇ ਦੇਖਿਆ ਤੇ ਉਹਨਾਂ ਦੀ ਮਤਲਬ ਕਿ ਬਜ਼ੁਰਗੀ 'ਚ ਹੁਣ ਉਹਨਾਂ ਦੀ ਮਤਲਬ ਆਖਰੀ ਟਾਈਮ ਤੇ ਉਹਨਾਂ ਨੂੰ ਉਹ ਪ੍ਰੋਬਲਮ ਨਾ ਆਊਗੀ ਵੀ ਉਹਨਾਂ ਦਾ ਬੇਟਾ ਵੀ ਨੌਕਰੀ ਲੱਗ ਗਿਆ ਤੇ ਉਹਨਾਂ ਦੀ ਧੀ ਵੀ। ਹਾਂਜੀ, ਤੇ ਇਹਦੇ ਲਈ ਇੱਕ ਤੁਸੀਂ ਬਹੁਤ ਵੱਡੇ ਭਰਾ ਦਾ ਫਰਜ਼ ਨਿਭਾਇਆ ਹੈ ਤੇ ਮੈਂ ਇੱਥੇ ਹੁਣ ਤੁਸੀਂ ਮਤਲਬ ਤੁਸੀਂ ਤੁਹਾਡੇ ਕਰਕੇ ਇਹ ਇਦਾਂ ਉਹ ਕੀਤਾ ਤੇ ਮੈਂ ਤੁਹਾਡੇ, ਜੇ ਤੁਹਾਡੀ ਇਜਾਜ਼ਤ ਹੋਏ ਤਾਂ ਮੈਂ ਤੁਹਾਡੇ ਰੱਖੜੀ ਬੰਨ੍ਹਣਾ ਚਾਹੁੰਦੀ ਹਾਂ।
ਜ਼ੋਰਦਾਰ ਤਾੜੀਆਂ ਹੋ ਜਾਣ ਰੱਖੜੀ ਦੇ ਤਿਉਹਾਰ ਦੇ ਉੱਤੇ। ਇਹ ਪਵਿੱਤਰ ਰਸਮ ਜਿਹੜਾ ਕਿ ਵੱਡੇ ਵੀਰ ਦੇ ਗੁੱਟ ਤੇ ਰੱਖੜੀ ਸਜਾ ਕੇ ਇੱਕ ਵਚਨਬੱਧਤਾ ਦਾ ਪ੍ਰਤੀਕ ਹੈ ਰੱਖੜੀ, ਇੱਕ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ ਹੈ। ਮੋਹ ਦੀ ਤੰਦ ਬੀਬਾ ਨਵਦੀਪ ਨੇ ਮਾਨ ਸਾਹਿਬ ਦੇ ਗੁੱਟ ਤੇ ਰੱਖੜੀ ਸਜਾਈ ਹੈ ਤੇ ਮਾਨ ਸਾਹਿਬ ਨੇ ਵੀ ਆਪਣੇ ਵੱਡੇ ਭਰਾ ਹੋਣ ਦਾ ਫਰਜ਼ ਨਿਭਾਇਆ ਹੈ।
ਸਭ ਤੋਂ ਪਹਿਲਾਂ ਹੀ ਮੈਂ ਸਤਿਕਾਰਯੋਗ CM ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਅੱਜ ਮੈਨੂੰ ਇਹ ਨੌਕਰੀ ਮਿਲੀ ਹੈ, ਡ੍ਰੀਮ ਜੌਬ ਸੀ ਮੇਰੇ ਲਈ ਤੇ ਇਹ ਬਹੁਤ ਵੱਡਾ ਮਤਲਬ ਤੁਹਾਡੀ ਸਰਕਾਰ ਕਰਕੇ ਇਹ ਉਪਰਾਲਾ ਜਿਹੜਾ ਤੁਹਾਡਾ, ਅੱਜ ਮੈਨੂੰ ਇੱਥੇ ਨੌਕਰੀ ਮਿਲੀ ਹੈ ਤੇ ਮੈਨੂੰ ਹੀ ਨਹੀਂ, ਮੇਰੇ ਭਰਾ ਨੂੰ ਵੀ ਤੁਹਾਡੇ ਕਰਕੇ ਹੀ ਮਿਲੀ ਹੈ, ਤੁਹਾਡੀ ਸਰਕਾਰ 'ਚ ਹੀ ਨੌਕਰੀ ਮਿਲੀ ਹੈ।
ਜ਼ੋਰਦਾਰ ਤਾੜੀਆਂ ਹੋ ਜਾਣ, ਇੱਕ ਘਰ 'ਚ ਦੋ ਨੌਕਰੀਆਂ।
ਬਹੁਤ ਸਾਲ ਇਹ ਮਤਲਬ ਬਹੁਤ ਟਾਈਮ ਬਾਅਦ ਇਹ ਮੌਕਾ ਮੇਰੇ ਮਾਪਿਆਂ ਨੇ ਦੇਖਿਆ ਤੇ ਉਹਨਾਂ ਦੀ ਮਤਲਬ ਕਿ ਬਜ਼ੁਰਗੀ 'ਚ ਹੁਣ ਉਹਨਾਂ ਦੀ ਮਤਲਬ ਆਖਰੀ ਟਾਈਮ ਤੇ ਉਹਨਾਂ ਨੂੰ ਉਹ ਪ੍ਰੋਬਲਮ ਨਾ ਆਊਗੀ ਵੀ ਉਹਨਾਂ ਦਾ ਬੇਟਾ ਵੀ ਨੌਕਰੀ ਲੱਗ ਗਿਆ ਤੇ ਉਹਨਾਂ ਦੀ ਧੀ ਵੀ। ਹਾਂਜੀ, ਤੇ ਇਹਦੇ ਲਈ ਇੱਕ ਤੁਸੀਂ ਬਹੁਤ ਵੱਡੇ ਭਰਾ ਦਾ ਫਰਜ਼ ਨਿਭਾਇਆ ਹੈ ਤੇ ਮੈਂ ਇੱਥੇ ਹੁਣ ਤੁਸੀਂ ਮਤਲਬ ਤੁਸੀਂ ਤੁਹਾਡੇ ਕਰਕੇ ਇਹ ਇਦਾਂ ਉਹ ਕੀਤਾ ਤੇ ਮੈਂ ਤੁਹਾਡੇ, ਜੇ ਤੁਹਾਡੀ ਇਜਾਜ਼ਤ ਹੋਏ ਤਾਂ ਮੈਂ ਤੁਹਾਡੇ ਰੱਖੜੀ ਬੰਨ੍ਹਣਾ ਚਾਹੁੰਦੀ ਹਾਂ।
ਜ਼ੋਰਦਾਰ ਤਾੜੀਆਂ ਹੋ ਜਾਣ ਰੱਖੜੀ ਦੇ ਤਿਉਹਾਰ ਦੇ ਉੱਤੇ। ਇਹ ਪਵਿੱਤਰ ਰਸਮ ਜਿਹੜਾ ਕਿ ਵੱਡੇ ਵੀਰ ਦੇ ਗੁੱਟ ਤੇ ਰੱਖੜੀ ਸਜਾ ਕੇ ਇੱਕ ਵਚਨਬੱਧਤਾ ਦਾ ਪ੍ਰਤੀਕ ਹੈ ਰੱਖੜੀ, ਇੱਕ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ ਹੈ। ਮੋਹ ਦੀ ਤੰਦ ਬੀਬਾ ਨਵਦੀਪ ਨੇ ਮਾਨ ਸਾਹਿਬ ਦੇ ਗੁੱਟ ਤੇ ਰੱਖੜੀ ਸਜਾਈ ਹੈ ਤੇ ਮਾਨ ਸਾਹਿਬ ਨੇ ਵੀ ਆਪਣੇ ਵੱਡੇ ਭਰਾ ਹੋਣ ਦਾ ਫਰਜ਼ ਨਿਭਾਇਆ ਹੈ।